ਉਹਦਾ ਮੁੱਖ ਕਾਰਨ ਹੈ ਕਿ ਪਿਛਲੇ ਦਿਨੀਂ ਕੁਝ ਘਟਨਾਵਾਂ ਘਟੀਆਂ, ਪਾਰਲੀਮੈਂਟ ਦੀਆਂ ਚੋਣਾਂ ਹੋਈਆਂ। ਇਹਨਾਂ ਚੋਣਾਂ ਵਿੱਚ ਸਾਡੀ ਪਾਰਟੀ ਪਛੜ ਗਈ, ਲੇਕਿਨ ਸਾਡੇ ਕੁਝ ਲੀਡਰ ਸਾਹਿਬਾਨ ਆ ਜਿਹੜੇ, ਉਹਨਾਂ ਨੇ ਬਾਗੀ ਸੁਰਾਂ ਵੀ ਵਿਖਾਈਆਂ। ਉਹ ਸਾਰਾ ਦੋਸ਼ ਹੈ ਜਿਹੜਾ, ਉਹ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਉੱਤੇ ਮੜ੍ਹਨ ਲੱਗੇ, ਜਦੋਂ ਕਿ ਸੁਖਬੀਰ ਸਿੰਘ ਬਾਦਲ ਦਾ 1% ਵੀ ਕਸੂਰ ਨਹੀਂ ਇਹਦੇ ਵਿੱਚ। ਸੁਖਬੀਰ ਸਿੰਘ ਬਾਦਲ ਨੇ ਜਦੋਂ 2 ਡਿਗਰੀ ਟੈਂਪਰੇਚਰ ਸੀ, ਉਦੋਂ ਵੀ ਹਰੇਕ ਹਲਕੇ ਦੇ ਵਿੱਚ ਜੀਪ ਦੇ ਉੱਤੇ ਚੜ੍ਹ ਕੇ ਛੱਤ ਦੇ ਉੱਤੇ ਦੋ ਦੋ ਵਿਧਾਨ ਸਭਾ ਹਲਕੇ ਕੀਤੇ, ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ। ਤੇ ਜਦੋਂ 46 ਡਿਗਰੀ ਟੈਂਪਰੇਚਰ ਸੀ, ਉਦੋਂ ਵੀ ਜੀਪ ਦੀ ਛੱਤ ਦੇ ਉੱਤੇ ਚੜ੍ਹ ਕੇ ਉਹਨਾਂ ਨੇ ਹਲਕੇ ਕੀਤੇ, ਹਲਕਾ ਇੰਚਾਰਜਾਂ ਨੂੰ ਨਾਲ ਲੈ ਕੇ, ਨਾਲ ਸੀਨੀਅਰ ਆਗੂ ਸਾਹਿਬਾਨ ਨੂੰ ਨਾਲ ਲੈ ਕੇ। ਔਰ ਪਾਰਲੀਮੈਂਟ ਦੀ ਚੋਣ ਅਨਾਉਂਸ ਹੋ ਗਈ। ਚੋਣ ਦੇ ਵਿੱਚ ਉਹਨਾਂ ਨੇ ਜਿਹੜੇ ਵੀ ਲੋਕ ਸਭਾ ਹਲਕਾ, ਉਹਦੇ ਚ ਜਿੰਨੇ ਵਿਧਾਨ ਸਭਾ ਹਲਕੇ ਪੈਂਦੇ, ਜਿਵੇਂ ਆਪਣੇ ਫਰੀਦਕੋਟ ਚ ਤਿੰਨ ਪੈਂਦੇ ਆ, ਫਿਰੋਜ਼ਪੁਰ ਚ ਤਿੰਨ ਪੈਂਦੇ ਆ, ਸਾਰਿਆਂ ਚ ਨੌ ਨੌ ਪੈਂਦੇ ਆ, ਸੌਰੀ, ਸਾਰੇ ਉਹ ਇਕੱਲੇ ਇਕੱਲੇ ਲੋਕ ਸਭਾ ਹਲਕੇ ਚ ਇੱਕੋ ਥਾਂ ਨਹੀਂ ਗਏ, ਬਲਕਿ ਸਾਰੇ ਵਿਧਾਨ ਸਭਾ ਹਲਕਿਆਂ ਜਾ ਕੇ ਉਹਨਾਂ ਨੇ ਕਾਨਫਰੰਸਾਂ ਕਰਕੇ ਆਂਦੀਆਂ। ਔਰ ਇੱਥੇ ਹੀ ਬਸ ਨਹੀਂ ਕੀਤਾ, ਬਲਕਿ ਬਹੁਤ ਸਾਰੇ ਉਮੀਦਵਾਰਾਂ ਚਿਹਰੇ ਚੰਗੇ ਸੀ, ਲੇਕਿਨ ਆਰਥਿਕ ਤੌਰ ਤੇ ਉਹ ਇਲੈਕਸ਼ਨ ਲੜਨ ਵਿੱਚ ਉਹਨਾਂ 'ਚ ਸਮਰੱਥਾ ਹੈ ਨਹੀਂ ਸੀ, ਤੇ ਉਹਨਾਂ ਦੀ ਵੀ ਉਹਨਾਂ ਨੇ ਸਹਾਇਤਾ ਕੀਤੀ ਬਾਦਲ ਸਾਹਿਬ ਨੇ ਮਾਲੀ ਤੌਰ ਦੇ ਉੱਤੇ। ਤੇ ਇਹ ਤੋਂ ਬਾਅਦ ਬੰਦਾ ਕਰ ਵੀ ਕੀ ਸਕਦਾ ਹੈ? ਇਸ ਕਰਕੇ ਮੈਂ ਹੁਣ ਆਪਦੀ ਗੱਲ ਦੱਸਣੀ ਚਾਹੁੰਦਾ ਹੈ ਕਿ ਮੈਂ 6 ਐਮਐਲਏ ਦੀਆਂ ਇਲੈਕਸ਼ਨਾਂ ਲੜੀਆਂ। 6 ਦੇ ਵਿੱਚੋਂ ਤਿੰਨ ਇਲੈਕਸ਼ਨਾਂ ਮੈਂ ਜਿੱਤਿਆ, ਤਿੰਨ ਮੈਂ ਹਾਰਿਆ। ਤੇ ਜਦੋਂ ਤਾਂ ਮੈਂ ਜਿੱਤਦਾ, ਉਹ ਤਾਂ ਮੇਰੇ ਭੈਣ ਭਰਾ, ਰਿਸ਼ਤੇਦਾਰ ਮੇਰੇ ਆਸੇ-ਪਾਸੇ ਆ ਜਾਂਦੇ ਆ ਕਿ ਅਸੀਂ ਮਿਸ਼ਰੀ ਵਾਲੇ ਜ਼ੋਰ ਲਾਇਆ, ਅਸੀਂ ਕੋਟ ਸੁਖੀਏ ਜ਼ੋਰ ਲਾਇਆ, ਅਸੀਂ ਸ਼ਹਿਰ ਦੇ ਪੰਜ ਵਾਰਡ ਸੰਭਾਲੇ, ਤੂੰ ਤਾਂ ਜਿੱਤਿਆ। ਤੇ ਜਦੋਂ ਮੈਂ ਹਾਰ ਜਾਂਦਾ, ਉਦੋਂ ਮੇਰੇ ਨੂੰ ਇਸ਼ਾਰਾ ਕਰਦੇ, ਤੇਰੇ 'ਚ ਆਹ ਕਮੀ ਸੀ, ਤੇਰੇ 'ਚ ਆਹ ਕਮੀ ਸੀਗੀ। ਇਹੀ ਗੱਲ ਇਹ ਲੀਡਰ ਸਾਹਿਬਾਨ ਆ ਜਿਹੜੇ, ਇਹਨਾਂ ਨੇ 10-10 ਇਲੈਕਸ਼ਨਾਂ ਲੜ ਲਈਆਂ, ਕਿਸੇ ਨੇ 10 ਲੜ ਲਈਆਂ, ਕਿਸੇ ਨੇ 8 ਲੜ ਲਈਆਂ, ਕਈ ਤਾਂ ਵਿੱਚੋਂ ਜਿੱਤੇ ਦੋ ਦੋ ਵਾਰੀ ਹੈ। ਫਿਰ ਪਰਿਵਾਰਾਂ ਨੂੰ ਵੀ ਟਿਕਟਾਂ ਦਵਾਈਆਂ ਇਹਨਾਂ ਨੇ ਆਪਦਿਆਂ ਨੂੰ, ਆਪ ਵੀ ਲਈ ਦੋ ਦੋ ਟਿਕਟਾਂ, ਪਾਰਟੀ ਦੇ ਫੈਸਲੇ ਦੇ ਉਲਟ ਜਾ ਕੇ ਵੀ ਪ੍ਰੈਸ਼ਰ ਪਾ ਕੇ। ਤੇ ਅੱਜ ਉਹ ਕਹਿੰਦੇ ਆ ਵੀ ਪ੍ਰਧਾਨ ਹੈ। ਸਿਰਫ ਦੋ ਚਾਰ ਬੰਦੇ ਹੀ ਹੈ, ਬਾਕੀ ਸਮੁੱਚੀ ਜਿਹੜੀ ਜਥੇਬੰਦੀ ਹੈ, ਮੈਂ ਕੋਰ ਕਮੇਟੀ ਦਾ ਮੈਂਬਰ ਹਾਂ। ਕੋਰ ਕਮੇਟੀ ਦਾ ਕਲੀਅਰ ਫੈਸਲਾ ਸੀਗਾ ਕਿ ਸਾਨੂੰ ਸੀਟਾਂ ਦੀ ਵੰਡ ਦਾ ਕੋਈ ਨਹੀਂ ਪਾਰਲੀਮੈਂਟ ਦਾ, ਸਾਡੇ ਨਹੀਂ ਉਹ ਵੱਧ ਲੈ ਲੈਣ, ਘੱਟ ਲੈਣ ਭਾਰਤੀ ਜਨਤਾ ਪਾਰਟੀ। ਤੇ ਕੁਝ ਲੀਡਰ ਚਾਹੁੰਦੇ ਸੀ ਸਾਡੇ ਵੀ ਸਮਝੌਤਾ ਹੋ ਜੇ, ਪਰ ਉਹ ਸਾਡੀਆਂ ਮੰਗਾਂ, ਕਿਉਂਕਿ ਸਾਡੇ ਨਾਲ ਧੱਕਾ ਹੋਇਆ ਪੰਜਾਬ ਦੇ ਵਿੱਚ ਬੰਦੀ ਸਿੰਘਾਂ ਦਾ, ਫਿਰ ਕਿਸਾਨਾਂ ਦਾ, ਫਿਰ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ, 1925 ਦਾ ਐਕਟ ਹੈ, ਉਹਨੂੰ ਤੋੜ ਕੇ ਹਰਿਆਣੇ ਦੀ ਵੱਖਰੀ ਬਣਾਤੀ। ਫਿਰ ਸਾਡੀ ਮੈਂਬਰੀ ਨੁਮਾਇੰਦਗੀ ਸੀ ਜਿਹੜੀ ਖਤਮ ਕਰਤੀ, ਉਹ ਹਜ਼ੂਰ ਸਾਹਿਬ ਤੋਂ, ਨੰਦੇੜ ਸਾਹਿਬ ਤੋਂ, ਫਿਰ ਪਟਨਾ ਸਾਹਿਬ ਤੋਂ ਖਤਮ ਕਰਤੀ। ਔਰ ਸਾਡੇ ਪਾਣੀਆਂ ਦਾ ਮਸਲਾ ਹੈ, ਸਾਡੇ ਇਸ਼ੂ ਤਾਂ ਇਹ ਹੈਗੇ ਆ। ਤੇ ਜੇ ਅਸੀਂ ਉਹਨਾਂ ਦੀ ਮਦਦ ਵੀ ਕੀਤੀ, ਸਾਨੂੰ ਆਸ ਸੀਗੀ, ਅਸੀਂ ਆਸ ਕਰਕੇ ਮਦਦ ਕੀਤੀ ਸੀ ਕਿ ਸਾਡੇ ਮਸਲੇ ਹੱਲ ਹੋਣਗੇ, ਲੇਕਿਨ ਹੱਲ ਨਹੀਂ ਕੀਤੇ। ਪ੍ਰਧਾਨ ਨੇ ਕਹਿਤਾ, ਮੈਨੂੰ ਟਿਕਟਾਂ ਦਾ ਕੋਈ ਲੈਣ ਦੇਣ ਨਹੀਂ, ਅਸੀਂ ਇਲੈਕਸ਼ਨ ਜਿੱਤੀਏ ਚਾਹੇ ਅਸੀਂ ਹਾਰੀਏ, ਇਸ ਗੱਲ ਨਾਲ ਮੇਰਾ ਕੋਈ ਸਰੋਕਾਰ ਨਹੀਂ। ਜੇ ਸਾਡਾ ਸਮਝੌਤਾ ਤਾਂ ਹੀ ਹੋ ਸਕੂਗਾ ਜੇਕਰ ਸਾਡੀਆਂ ਇਹ ਮੰਗਾਂ ਮੰਨੀਆਂ ਜਾਣਗੀਆਂ, ਇਹੀ ਤਾਂ ਹੀ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ। ਇਸ ਕਰਕੇ ਉਹਨਾਂ ਨੇ ਕਲੀਅਰ ਕੱਟ ਕਹਿਤਾ ਸੀ। ਲੇਕਿਨ ਇਹ ਲੀਡਰ ਸਾਹਿਬਾਨ ਜਿਹੜੇ ਚਾਰ ਪੰਜ ਹੈਗੇ ਆ, ਇਹਨਾਂ ਦੀ ਪਹਿਲਾਂ ਹੀ ਸੀਟੀ ਗੀਟੀ ਉੱਧਰ ਲੱਗੀ ਹੋਈ ਸੀਗੀ। ਇਹ ਚਾਹੁੰਦੇ ਸੀ ਕਿਸੇ ਨਾ ਕਿਸੇ ਤਰੀਕੇ ਨਾਲ ਸਮਝੌਤਾ ਹੋਵੇ। ਪ੍ਰਧਾਨ ਇਸ ਗੱਲ ਤੇ ਅੜ ਗਿਆ ਔਰ ਪ੍ਰਧਾਨ ਨੇ ਸਾਰੀ ਕੋਰ ਕਮੇਟੀ, ਮੈਂ ਕੋਰ ਕਮੇਟੀ ਦਾ ਮੈਂਬਰ ਹਾਂ, ਇੱਥੇ ਬੈਠੇ ਫਰੀਦਕੋਟ ਜ਼ਿਲ੍ਹੇ ਦੇ ਵਿੱਚੋਂ ਮੈਂ ਹੈਗਾ ਮੈਂਬਰ, ਉਹ ਕੋਰ ਕਮੇਟੀ ਤੋਂ ਪੁੱਛੇ ਬਗੈਰ ਕੋਈ ਫੈਸਲਾ ਨਹੀਂ ਕਰਦਾ। ਹੁਣ ਵੀ ਪ੍ਰਧਾਨ ਨੇ ਕਹਿਤਾ ਸੀਗਾ ਵੀ ਜੇ ਭਾਈ, ਕਿਉਂਕਿ ਹੁਣ ਜਿਹੜੀ ਕੋਰ ਕਮੇਟੀ ਹੈ, ਕੋਰ ਕਮੇਟੀ ਤਾਂ ਹੈਗੀ ਆ ਸਿਲੈਕਟਡ ਜਿਹੜੇ ਸੀਨੀਅਰ ਬੰਦੇ ਆ ਉਹਨਾਂ ਦੀ, ਉਸ ਤੋਂ ਇਲਾਵਾ ਜ਼ਿਲ੍ਹਾ ਪ੍ਰਧਾਨ ਹੈਗੇ ਆ, ਉਸ ਤੋਂ ਇਲਾਵਾ ਵੱਖ-ਵੱਖ ਵਿੰਗਾਂ ਦੇ ਪ੍ਰਧਾਨ ਹੈਗੇ ਆ, ਉਸ ਤੋਂ ਇਲਾਵਾ ਜਿਹੜੇ ਹੈਗੇ ਆ, ਜਿਹੜੀ ਮੇਨ ਹੈਗੀ ਆ ਉਹ ਹੈਗੀ ਆ ਵਰਕਿੰਗ ਕਮੇਟੀ ਸ਼੍ਰੋਮਣੀ Akali Dal ਦੀ। ਵਰਕਿੰਗ ਕਮੇਟੀ ਦੇ ਟੋਟਲ 78 ਮੈਂਬਰ ਹੈ ਤੇ ਇਹ ਇਲੈਕਸ਼ਨ ਕਮਿਸ਼ਨ ਕੋਲੇ ਜਿਹੜੀ ਜਾਂਦੀ ਹੈ, ਉਹ ਮਤਲਬ ਜਿਹੜੀ ਬਣ ਕੇ ਜਾਂਦਾ ਸਾਰਾ ਪ੍ਰਪੋਜ਼ਲ, ਉਹ ਜਿਹੜੇ ਪ੍ਰਧਾਨ ਚੁਣਦੀ ਹੈ, ਉਹ ਵਰਕਿੰਗ ਕਮੇਟੀ ਚੁਣਦੀ ਹੈ। ਵਰਕਿੰਗ ਕਮੇਟੀ ਨੂੰ ਸਾਡੇ ਜਿਹੜੇ ਮੈਂਬਰ ਹੈ ਜਿਹੜੇ ਥੱਲੇ Akali Dal ਦੇ, ਉਹ ਬਣਾਉਂਦੇ ਆ, ਵਰਕਿੰਗ ਕਮੇਟੀ ਦੇ ਮੈਂਬਰ ਜਿਹੜੇ ਬਣਾਉਂਦੇ ਆ। ਫਰੀਦਕੋਟ ਜ਼ਿਲ੍ਹੇ ਦੇ ਵਿੱਚੋਂ ਅਸੀਂ ਤਿੰਨ ਮੈਂਬਰ ਹੈਗੇ ਆ, ਬੰਟੀ ਰਵਾਣਾ ਜੀ ਬੈਠੇ ਆ, ਮੈਂ ਹੈਗਾ, ਸੂਬਾ ਸਿੰਘ ਬਾਦਲ ਜੀ ਹੈਗੇ ਆ। ਟੋਟਲ 78 ਮੈਂਬਰ ਹੈ ਵਰਕਿੰਗ ਕਮੇਟੀ ਦੇ, ਜਿਨ੍ਹਾਂ ਵਿੱਚੋਂ ਲਗਭਗ ਪੰਜ ਜਾਂ ਛੇ ਦੀ ਮੌਤ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਤਿੰਨ ਚਾਰ ਵਿਦੇਸ਼ ਗਏ ਸੀ। ਅਸੀਂ 62 ਮੈਂਬਰ ਉੱਥੇ ਹਾਜ਼ਰ ਸੀਗੇ। ਉੱਥੇ ਪ੍ਰਧਾਨ ਜੀ ਨੇ ਕਲੀਅਰ ਕੱਟ ਕਹਿਤਾ ਕਿ ਜੇ ਭਾਈ ਤੁਹਾਨੂੰ ਇਹ ਲੱਗਦਾ ਹੈ ਕਿ ਮੈਂ ਨਹੀਂ ਪਾਰਟੀ ਚਲਾ ਸਕਦਾ ਤੇ ਆਹ ਮੇਰਾ ਅਸਤੀਫਾ ਹੈ ਤੇ ਮੇਰਾ ਅਸਤੀਫਾ ਮੈਂ ਵਰਕਿੰਗ ਕਮੇਟੀ ਨੂੰ ਦੇ ਸਕਦਾ, ਮੈਂ ਉਹਦਾ ਅਸਤੀਫਾ ਮੇਰਾ ਤੁਸੀਂ ਪ੍ਰਵਾਨ ਕਰੋ। ਲੇਕਿਨ ਵਰਕਿੰਗ ਕਮੇਟੀ ਨੇ ਸਰਬਸੰਮਤੀ ਨਾਲ ਕਹਿਤਾ ਕਿ ਤੁਸੀਂ ਇੰਨੀ ਮਿਹਨਤ ਕੀਤੀ ਹੈ ਜਿਹੜੀ ਮੈਂ ਪਹਿਲਾਂ ਦੱਸ ਕੇ ਹਟਿਆ, ਸਾਰੇ ਹਲਕਿਆਂ ਦੇ ਵਿੱਚ ਕੋਈ ਕਿਸੇ ਪ੍ਰਕਾਰ ਦਾ ਕੋਈ ਅਸਤੀਫਾ ਤੁਹਾਡਾ ਪ੍ਰਵਾਨ ਨਹੀਂ ਕਰਨਾ। ਹੁਣ ਗੱਲ ਆਉਂਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ। ਦੇਖੋ, ਅਸੀਂ ਵੀ ਅਕਾਲ ਤਖਤ ਸਾਹਿਬ ਤੇ ਗਏ, ਅਸੀਂ ਪਾਠ ਵੀ, ਭਾਈ ਗੁਰਬਖਸ਼ ਸਿੰਘ ਹਾਲ ਹੈ ਜਿਹੜਾ ਉਹਦੇ ਅਕਾਲ ਤਖਤ ਸਾਹਿਬ ਦੇ ਉੱਤੇ ਬਣਿਆ ਵਾ, ਅੱਡ ਅੱਡ ਜਗ੍ਹਾ ਬਣੀਆਂ ਹੋਈਆਂ ਜਿੱਥੇ ਪਾਠ ਵੱਖ-ਵੱਖ ਪਰਿਵਾਰਾਂ ਵੱਲੋਂ ਜਾਂ ਪਾਰਟੀਆਂ ਵੱਲੋਂ ਰਖਾਏ ਜਾਂਦੇ ਆ। ਉੱਥੇ ਪਾਠ ਰਖਾਇਆ, ਉੱਥੇ ਅਸੀਂ ਖਿਮਾ ਜਾਚਨਾ ਕੀਤੀ ਕਿ ਜੇ ਸਾਡੇ ਤੋਂ ਕੋਈ ਗਲਤੀਆਂ ਹੋਈਆਂ ਸਰਕਾਰ ਦੇ ਵਿੱਚ ਜਾਂ ਬਿਨਾਂ ਸਰਕਾਰ ਤੋਂ, ਤੇ ਉਹਦੀ ਅਸੀਂ ਜਿਹੜੀ ਹੈਗੀ ਹੈ ਖਿਮਾ ਮੰਗਦੇ ਹਾਂ। ਲੇਕਿਨ ਫਿਰ ਵੀ ਇਹ ਜਿਹੜੇ ਪਾਸੇ ਹੋਏ ਸੀ, ਇਹਨਾਂ ਨੇ ਨਵਾਂ ਡਰਾਮਾ ਬਣਾ ਲਿਆ। ਇਹ 2011 ਦੀਆਂ ਚਿੱਠੀਆਂ, ਇਹਨਾਂ ਨੇ ਜਿਹੜੀ ਚਿੱਠੀ ਦਿੱਤੀ ਅਕਾਲ ਤਖਤ ਸਾਹਿਬ ਤੇ, ਉਹ 2011 ਤੋਂ ਸਟਾਰਟ ਕੀਤਾ ਇਹਨਾਂ ਨੇ ਕੰਮ। ਫਿਰ ਜੇ ਇਹਨਾਂ ਨੇ 11 ਤੋਂ ਸਟਾਰਟ ਕੀਤਾ, ਫਿਰ ਇਹ ਜਿਹੜੇ ਅੱਡ ਹੋਏ ਆ, ਇਹ 12 ਚ ਵੀ ਚੋਣ ਆਈ, ਉਦੋਂ ਵੀ ਲੜੇ ਇਹ ਚੋਣ ਲੀਡਰ ਸਾਹਿਬਾਨ। ਫਿਰ ਉਦੋਂ ਬਾਅਦ 14 ਚ ਪਾਰਲੀਮੈਂਟ ਦੀ ਚੋਣ ਆਈ, ਉਹਦੇ ਚ ਵੀ ਇਹ ਲੜੇ ਚੋਣ। ਫਿਰ 17 ਚ ਚੋਣ ਆਈ, ਉਹਦੇ ਚ ਵੀ ਇਹ ਚੋਣ ਲੜੇ। ਫਿਰ 19 ਚ ਚੋਣ ਆਈ, ਉਹਦੇ ਚ ਵੀ ਇਹ ਚੋਣ ਲੜੇ। ਫਿਰ 22 ਚੋਣ ਆਈ, ਉਹਦੇ ਚ ਵੀ ਚੋਣ ਲੜੇ। ਫਿਰ 24 ਚੋਣ ਆਈ, ਉਹਦੇ ਚ ਵੀ ਚੋਣ ਲੜੇ। ਤੇ ਫਿਰ ਇਹਨਾਂ ਦਾ ਫਰਜ਼ ਨਹੀਂ ਸੀ ਬਣਦਾ ਗਾ ਕਿ ਪਹਿਲਾਂ ਹੀ ਛੱਡ ਕੇ ਪਾਸੇ ਹੋ ਜਾਂਦੇ, ਕਿਉਂਕਿ ਉਦੋਂ ਸਰਕਾਰ ਸੀ, ਉਦੋਂ ਸੱਤਾ ਦਾ ਸੁੱਖ ਮਾਣ ਰਹੇ ਸੀਗੇ ਤੇ ਇਸ ਕਰਕੇ ਉਦੋਂ ਪਾਸੇ ਨਹੀਂ ਹਟੇ। ਜਦੋਂ ਦੇਖਿਆ ਕਿ ਹੁਣ ਸੱਤਾ ਨਹੀਂ ਹੈਗੀ ਤੇ ਇਸ ਕਰਕੇ ਇਹਨਾਂ ਨੇ ਪਲਾਨ ਬਣਾ ਲਿਆ। ਪਰ ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ, ਸਮੁੱਚੀ ਜਥੇਬੰਦੀ ਬੈਠੀ ਹੈ ਸਾਡੀ, ਸਮੁੱਚੇ ਸਾਡੇ ਸੀਨੀਅਰ ਸਾਰੇ ਆਗੂ ਸਾਹਿਬਾਨ ਬੈਠੇ ਆ, ਕਿ ਸਮੁੱਚੀ Akali Dal ਦੀ ਟੀਮ ਹੈ ਜਿਹੜੀ ਫਰੀਦਕੋਟ ਜ਼ਿਲ੍ਹੇ ਦੀ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵਿੱਚ ਵਿਸ਼ਵਾਸ ਪ੍ਰਗਟ ਕਰਦੀ ਹੈ ਤੇ ਉਹਨਾਂ ਨੂੰ ਅਸੀਂ ਪ੍ਰਧਾਨ ਮੰਨਦੇ ਹਾਂ ਤੇ ਸਾਡੇ ਪ੍ਰਧਾਨ ਉਹ ਰਹਿਣਗੇ। ਉਹਨਾਂ ਜਿੰਨਾ ਕੋਈ ਮਿਹਨਤੀ, ਬਾਦਲ ਸਾਹਿਬ ਤੋਂ ਬਾਅਦ ਸੈਕੰਡ ਨੰਬਰ ਤੇ ਉਹ ਜਿਹੜੇ ਹੈਗੇ ਆ, ਹੁਣ ਅੱਜ ਦੀ ਡੇਟ 'ਚ ਪਹਿਲੇ ਨੰਬਰ ਤੇ ਉਹ ਮਿਹਨਤੀ ਬੰਦੇ ਆ, ਬਾਦਲ ਸਾਹਿਬ ਤੋਂ ਬਾਅਦ ਸੈਕੰਡ ਨੰਬਰ ਤੇ ਆਉਂਦੇ ਆ ਮਿਹਨਤ ਦੇ ਵਿੱਚੋਂ। ਔਰ ਅਸੀਂ ਉਹਨਾਂ ਦਾ ਪ੍ਰਧਾਨ ਮੰਨਦੇ ਹਾਂ ਔਰ ਦਿਲ ਦੇ ਸਾਫ਼ ਹੈ, ਕੋਈ ਉਹਨਾਂ ਦੇ ਮਨ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਮੈਲ ਨਹੀਂ। ਸੁਖਬੀਰ ਸਿੰਘ ਬਾਦਲ ਜਿੰਦਾਬਾਦ।